ਇਕ ਮਹਾਪੁਰਸ਼ਾਂ ਕੋਲ ਆਈ ਜੱਪਣ ਵਾਲੇ ਸਾਧੂ ਤਾ ਮਹਾਪੁਰਸ਼ਾਂ ਕੋਲ ਆ ਕੇ ਨ ਮਾਰੀ ਰੋਣ ਲੱਗ ਪਈ ਸਾਧੂਆਂ ਦੇ ਦਿਲ ਛੇਤੀ ਪਿਗਲ ਜਾਂਦੇ ਨੇ ਤਾ ਜਦੋਂ ਰੋਣ ਲੱਗ ਪਈ ਕਹਿੰਦੀ ਬਾਬਾ ਜੀ ਸੱਦਾ ਵੀ ਕਦੇ ਕਰਜ ਲੈ ਜਾਊਗਾ ਮੈਂ ਵੀ ਕਦੇ ਜ਼ਿੰਦਗੀ ਦੇ ਸੁੱਖ ਦੇ ਦਿਨ ਦੇਖ ਲਾਂਗੇ ਮਹਾਪੁਰਸ਼ ਕਹਿੰਦੇ ਕੋਈ ਗੱਲ ਨਹੀਂ ਉੱਤਰ ਜਾਏਗਾ ਕਰ ਤਾ ਜਦੋਂ ਉਹ ਰੋ ਰਹੀ ਸੀ ਤਾਂ ਮਹਾਪੁਰਸ਼ਾਂ ਨੇ ਉਹ ਲੜਕਾ ਕੋਲ ਬੈਠਾ ਉਹਨਾਂ ਵੱਲ ਵੇਖ ਕੇ ਇੱਕ ਵਾਰ ਕਹਿੰਦੇ ਕੋਈ ਗੱਲ ਨਹੀਂ ਉੱਤਰ ਜਾਊਗਾ ਕਰ ਜਾ ਆਪਣੇ ਥੀਸੇ ਵਿੱਚ ਹੱਥ ਪਾਇਆ ਕਹਿੰਦੇ 50 ਰੁਪਏ ਕੱਢ ਕੇ ਨੇ ਉਹ ਲੜਕੇ ਨੂੰ ਦਿੱਤੇ ਕਹਿੰਦੇ ਲੈ ਬੇਟਾ ਕਿਰਤ ਕਰਿਆ ਕਰ ਬਾਣੀ ਪੜਿਆ ਕਰੋ ਗੁਰੂ ਨਾਨਕ ਵਰਤਦਾ ਪਾਉਣ। ਕਹਿੰਦੀ ਮਹਾਂਪੁਰਸ਼ੋਂ ਤੋਂ ਥੋੜੀ ਪੈਸੇ ਲੈਣੇ। ਤੁਸੀਂ ਤਾਂ ਅਰਦਾਸ ਕਰੋ ਬਸ ਸਾਡਾ ਕਰਜ਼ਾ ਉੱਤਰ ਜਾਏ। ਅਸੀਂ ਵੀ ਚਾਰ ਦਿਨ ਸੁੱਖ ਦੇ ਦੇਖ ਲਈਏ। ਉਹ 50 ਰੁਪਏ ਮੋੜਨ ਲੱਗ ਪਈ। ਮਹਾਂਪੁਰਸ਼ ਕਹਿੰਦੇ ਬੀਬਾ ਤੈਨੂੰ ਨਹੀਂ ਦਿੱਤੇ ਤੇਰੇ ਬੇਟੇ ਨੂੰ ਦਿੱਤੇ ਉਹਦੇ ਕੋਲ ਲੈ। ਕਹਿੰਦੀ ਨਹੀਂ ਨਹੀਂ ਬਾਬਾ ਜੀ ਤੁਹਾਡੇ ਤੋਂ ਥੋੜੀ ਪੈਸੇ ਲੈਣੇ। ਕਹਿੰਦੇ ਨਹੀਂ ਲੈਣੇ ਰੇਤ ਰੱਖ। ਉਹਨੂੰ ਪੈਸੇ ਉੱਥੇ ਮੋਹਰੇ ਮਹਾਂਪੁਰਸ਼ਾਂ ਦੇ ਰੱਖ ਦਿੱਤੇ। ਉਹ ਮਾਈ ਉੱਟ ਕੇ ਚਲੀ ਗਈ। ਜਦੋਂ ਉਹ ਸਕੂਟਰ ਸਟਾਰਟ ਕਰਨ ਲੱਗੇ ਨਾ ਜਿਹੜੇ ਪੁਰਾਣੇ ਜਿਹਾ ਸਕੂਟਰ ਤੇ ਆਏ ਸੀ ਮਾਂ ਕੋਲ ਜਾਂ ਫਿਰ ਉਹਨੂੰ ਪਿਆਰ ਪੈ ਦਿੱਤੇ ਕਹਿੰਦੇ ਲੈ ਜੇਬ ਚ ਰੱਖ ਲੈ ਫਿਰ ਤੈਨਿਆ ਕਰੂ ਗੁਰੂ ਨਾਨਕ ਪਲੀ ਕਰੂ ਬੇਟਾ ਆਪਣੀ ਮਾਈ ਨੂੰ ਨਾ ਦੱਸੀ ਚਲੇ ਗਿਆ ਜਦੋਂ ਉਹਨੇ ਜਾ ਕੇ ਫਿਰ ਸਕੂਟਰ ਆਪਣਾ ਸਟਾਰਟ ਕੀਤਾ ਮਾਈ ਉੱਥੇ ਖੜੀ ਸਕੂਟਰ ਕੋਲ ਕਰਮ ਭਾਗ ਮਾੜੇ ਉਹ ਮਾਈ ਨੇ ਫਿਰ ਪੁੱਛ ਲਿਆ ਕਹਿੰਦੀ ਕੀ ਕਹਿੰਦੇ ਤੈਨੂੰ ਬਾਬਾ ਜੀ ਉਹ ਕਹਿੰਦਾ ਮਹਾਪੁਰਸ਼ਾਂ ਨੇ 50 ਰੁਪਏ ਦਿੱਤੇ ਕਹਿੰਦੇ ਕੋਲ ਰੱਖ ਲੈ ਜੇਬ ਚ ਪਾ ਦੇ ਕਹਿੰਦੀ ਲੈ ਤੂੰ ਹੀ ਮੋਰ ਕਹੀਆਂ ਤੂੰ ਕਿਉਂ ਮਹਾਪੁਰਸ਼ਾਂ ਕੋਲੋਂ ਕੈਸੇ ਲੈਣਾ ਲਿਆ ਫੜਾ ਉਹਦੀ ਜੇਬ ਚੋਂ ਕੱਢ ਕੇ ਮੋੜਨਾ ਗਈ ਯਾਨੀ ਬਾਬਾ ਜੀ ਤੁਸੀਂ ਕਾਕੇ ਨੂੰ ਫਿਰ ਪੈਸੇ ਦਿੱਤੇ ਤੋ ਥੋੜੀ ਪੈਸੇ ਲੈਣੇ ਤੁਸੀਂ ਤਾਂ ਅਰਦਾਸ ਕਰੋ ਸਾਡਾ ਕਰ ਜਾ ਉਤਰ ਜਾਏ ਤੋ ਮਹਾਪੁਰਸ਼ ਇੱਕ ਤਾਂ ਉਦਾਸ ਜਾ ਹੋ ਗਏ ਕਹਿੰਦੇ ਬੀਬਾ ਨਹੀਂ ਲੈਣੇ ਫਿਰ ਇੱਚ ਰਜ ਤੈਨੂੰ ਉਹ ਜਿਹੜਾ ਲੜਕਾ ਸਕੂਟਰ ਕੋਲ ਖੜਾ ਹੈ ਉਹਦੇ ਮਨ ਚ ਆਇਆ ਵੀ ਜਿੰਨੀ देर ਬੀਬੀ ਆਉਂਦੀ ਹੈ 19 ਡੇਰ ਮੈਂ ਸਕੂਟਰ ਸੜਕ ਪਾਰ ਕਰਕੇ ਪਰਲੇ ਪਾਸੇ ਫਲੋ ਜਾਾਂ ਉਹਨੇ ਉਹ ਪੁਰਾਣਾ ਜਿਹਾ ਸਕੂਟਰ ਸਟਾਰਟ ਕੀਤਾ ਤੇ ਜਦੋਂ ਸੜਕ ਪਾਰ ਕਰਨ ਲੱਗਾ ਦੂਜੇ ਪਾਸੇ ਨਾਲ ਦੇਖਿਆ ਤੇਜ਼ ਰਫ਼ਤਾਰ ਵਿੱਚ ਫੋਰ ਬੀਲਰ ਆਇਆ ਫੇਟ ਵੱਜੀ ਉੱਪਰੋਂ ਲੰਘ ਗਿਆ ਥਾਂ ਤੇ ਮਰ ਗਿਆ ਉਹ ਮਾਈ ਬੱਜੀ ਆਈ ਜਦ ਵੇਖਿਆ ਉਹਦਾ ਲੜਕਾ ਤਾਂ ਹਾਂ ਮਾਰ ਕੇ ਉਹਨੂੰ ਪਿੱਟਣ ਲੱਗ ਪਈ ਮਹਾਪੁਰਸ਼ ਜਾਂਦੇ ਜਾਂਦੇ ਉਹਨਾਂ ਪਰਾਂ ਨੂੰ ਤੁਰ ਪਏ ਉਹ ਮਾਈ ਰੋਂਦੀ ਪਿੱਟਦੀ ਕੋਹਲਾਨੀ ਮਗਰ ਆਈ ਤੇ ਆ ਕੇ ਕਹਿੰਦੀ ਮੈਂ ਤੇ ਮਾਰੀ ਗਈ ਬਾਬਾ ਜੀ ਲੁੱਟੀ ਗਿਓ ਮੇਰਾ ਲੜਕਾ ਮਰ ਗਿਆ ਐਕਸੀਡੈਂਟ ਹੋ ਗਿਆ ਤਾਂ ਮਹਾਪੁਰਸ਼ ਉਹ ਮਾਈ ਹਲ ਵੇਖ ਕੇ ਕਹਿੰਦੇ ਬੀਬਾ ਹੁਣ ਅਸੀਂ ਕੀ ਕਰ ਸਕਦੇ ਤੇਰੇ ਭਾਗ ਮਾੜੇ ਨੇ ਕਹਿੰਦੇ ਮਾਈ ਜਦੋਂ ਤੂੰ ਪਹਿਲੇ ਆਉਂਦਿਆਂ ਰੋਕ ਕੇ ਕਹਿੰਦੀ ਸੀ ਨਾ ਮੈਨੂੰ ਵੀ ਕਦੇ 4 ਦਿਨ ਸੁੱਖ ਦੇ ਮਿਲ ਲੈ ਸਾਡਾ ਵੀ ਕਦੇ ਕਰਜ਼ਾ ਲੈ ਜਾਦਾ ਕਹਿੰਦੇ ਉਦੋਂ ਵੀ ਤੇਰੇ ਲੜਕੇ ਵੱਲ ਵੇਖ ਕੇ ਸਾਨੂੰ ਸਮਝ ਪੈ ਗਈ ਸੀ ਤੇਰੀ ਤੇ ਉਮਰ ਹੀ 20 ਮਿੰਟ ਰਹਿ ਗਈ ਹੈ ਇਹਦੇ ਕਿੱਥੋਂ ਕਰਜ਼ੇ ਲੈਣਗੇ ਕਹਿੰਦੇ ਮਾਈ ਅਸੀਂ 2 ਗਰ 50 ਰੁਪਏ ਦਿੱਤੇ ਤੈਨੂੰ ਪੁਲਿਖਾ ਪੈ ਗਿਆ ਉਹ ਪੈਸੇ ਨਹੀਂ ਸੀ ਉਹ ਗੁਰੂ ਨਾਨਕ ਦੇ ਘਰੋਂ 50 ਸਾਲ ਦੀ ਉਮਰ ਦੇ ਰਹੇ ਸੀ तू बचने नहीं सकती जाते साधु की संगत न करी जा फिर बचन बाबा ईशर सिंह नानक सर वाले उन्होंने किसी ने पूछया कहा किन्ने पढ़े कहते तीन जी किन कहने बस सत बचन सत बचन सत बचन और कोई हो नहीं पढ़े